ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਇੱਧਰ ਬਣਾਉਣ ਲੱਗੇ ਸੀ ਲੱਸੀ ਜੀ, ਦਹੀਂ ਜਮਾਇਆ ਸੀ ਤੇ ਗਰਮੀ ਦੇ ਵਿੱਚ ਦਹੀਂ ਦੇਖ ਲਓ, ਚਾਹੇ ਤੁਸੀਂ 1 ਘੰਟੇ 'ਚ ਜਮਾ ਲਓ, ਇੰਨਾ ਜਲਦੀ ਜੰਮ ਜਾਂਦਾ ਹੈ। ਅੰਮ੍ਰਿਤ, ਇੱਕ ਬੋਤਲ ਠੰਡੇ ਪਾਣੀ ਦੀ। ਤੇ ਲਓ ਜੀ, ਇੱਧਰ ਪਾ ਲਿਆ ਆਪਾਂ ਠੰਡਾ ਪਾਣੀ, ਕਿਉਂਕਿ ਅੱਜ ਕੱਲ੍ਹ ਜਿਹੜੀ ਲੱਸੀ ਬਣਾਉਂਦੇ ਆ ਨਾ ਆਪਾਂ, ਠੰਡਾ ਪਾਣੀ ਪਾ ਕੇ ਵਧੀਆ ਬਣ ਜਾਂਦੀ ਹੈ। ਤੇ ਅੱਜ ਫਿਰ ਬਣਾਉਣ ਲੱਗੇ ਆਪਾਂ ਕਰੇਲਿਆਂ ਦੀ ਸਬਜ਼ੀ, ਬਿਲਕੁਲ ਸਿੰਪਲ ਜਿਹੇ ਕਰੇਲੇ। ਤੁਸੀਂ ਵੀ ਸੋਚਣਾ ਰੋਜ਼ ਹੀ ਕੌਰ ਨੇ ਕਰੇਲੇ ਧਰੇ ਹੁੰਦੇ ਆ, ਕਿਉਂਕਿ ਗਰਮੀਆਂ ਦੇ ਵਿੱਚ ਸਪੈਸ਼ਲ ਨਾਸ਼ਤੇ ਵਿੱਚ ਨਾ ਕਰੇਲੇ ਹੀ ਬਣਦੇ ਆ। ਤੇ ਕਰੇਲੇ ਬਣਾਉਣ ਲੱਗੀ ਸੀ ਮੈਂ, ਪਿਆਜ਼ ਤੇ ਕਰੇਲੇ। ਇੱਧਰ ਮੈਂ ਤੇਲ ਗਰਮ ਕਰ ਲਿਆ ਸੀਗਾ। ਇਹਨਾਂ ਨੂੰ ਪਹਿਲਾਂ ਨਾ ਮੈਂ ਸਿੰਪਲ ਆ ਦੇਖੋ ਕੱਟ ਲਏ ਨੇ, ਛਿਲਕਾ ਨਹੀਂ ਲਾਹਿਆ ਹੈਗਾ, ਧੋ ਕੇ ਰੱਖ ਲਏ ਸੀ। ਹੁਣ ਇੱਦਾਂ ਹੀ ਫਰਾਈ ਕਰ ਲਾਂਗੀ ਇਹਨੂੰ ਮੈਂ। ਜਦ ਤੱਕ ਸਾਡੀ ਲੱਸੀ ਬਣੇਗੀ, ਤਦ ਤੱਕ ਸਾਡੇ ਕਰੇਲੇ ਤਿਆਰ ਹੋ ਜਾਣਗੇ। ਫਿਰ ਨਾਸ਼ਤੇ ਦੇ ਵਿੱਚ ਆਪਾਂ ਬਣਾ ਲਾਂਗੇ ਕਰੇਲਿਆਂ ਦੇ ਨਾਲ ਪਰੌਂਠੀਆਂ ਬਣਾ ਲਓ, ਫੁਲਕਾ ਬਣਾ ਲਓ। ਤੇ ਲਓ ਗਾਇਜ਼, ਇੱਧਰ ਕਰੇਲੇ ਫਰਾਈ ਹੋ ਗਏ ਸੀਗੇ ਤੇ ਆਪਾਂ ਕੱਢ ਲਏ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਮੈਂ ਕਿਹਾ ਪਿਆਜ਼ਾਂ ਦਾ ਹੀ ਤੜਕਾ ਲਾਉਂਗੀ ਅੱਜ ਇਹਨਾਂ ਨੂੰ। ਨਾਰਮਲ ਆਪਾਂ ਪਿਆਜ਼ ਪਾ ਕੇ ਨਾ ਤੇ ਇਹਦੇ ਵਿੱਚ ਜਿਵੇਂ ਅੱਛੀ ਤਰ੍ਹਾਂ ਇਹਨਾਂ ਨੂੰ ਫਰਾਈ ਕਰਕੇ, ਵਿੱਚੋਂ ਮੈਂ ਐਕਸਟਰਾ ਤੇਲ ਕੱਢ ਲਿਆ ਸੀਗਾ। ਹੁਣ ਪਿਆਜ਼ ਭੁੰਨ ਕੇ ਫਿਰ ਇੱਦਾਂ ਹੀ ਬਣਾ ਲੂੰਗੀ ਪਿਆਜ਼ ਕਰੇਲੇ ਸਿੰਪਲ। ਮੈਂ ਤੁਹਾਨੂੰ ਪਹਿਲਾਂ ਵੀ ਸਾਰੀ ਰੈਸਿਪੀ ਦੱਸਦੀ ਰਹਿੰਦੀ ਹਾਂ। ਤੇ ਇੱਧਰ ਬਣਾਵਾਂਗੇ ਆਪਾਂ ਹੁਣ ਕਰੇਲੇ, ਬਾਕੀ ਕਰਾਂਗੇ ਆਪਾਂ ਹੋਰ ਜੋ ਕੰਮ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇਹ ਭੁੱਜ ਜਾਣ ਚੰਗੀ ਤਰ੍ਹਾਂ। ਲਓ ਜੀ, ਜਦ ਤੱਕ ਸਾਡੀ ਆਪਣਾ ਪਿਆਜ਼ ਭੁੱਜਦੇ, ਮੈਂ ਕਿਹਾ ਚਲੋ ਇੱਧਰ ਮੱਖਣ ਵਗੈਰਾ ਕੱਢ ਲਿਆ। ਦੇਖੋ, ਲੱਸੀ ਚੋਂ ਆ ਗਿਆ ਸਾਡਾ ਮੱਖਣ ਤਾਜ਼ਾ ਤਾਜ਼ਾ। ਬਿਲਕੁਲ ਮਾੜਾ ਜਿਹਾ। ਤੇ ਲਓ ਗਾਇਜ਼, ਇੱਧਰ ਆਪਾਂ ਇਹ ਲੱਸੀ ਦੇ ਵਿੱਚ ਨਾ ਮੈਂ ਸੋਚ ਰਹੀ ਸੀ ਕਿ ਬਰਫ਼ ਪਾ ਦੇਵਾਂ ਇੱਦਾਂ, ਫਿਰ ਇਹ ਜਿੰਨੀ ਯੂਜ਼ ਹੋਏਗੀ ਹੋ ਜਾਏਗੀ, ਇਹ ਠੰਡੀ ਹੋ ਜਾਊਗੀ ਸਾਡੀ ਵਧੀਆ ਤਰੀਕੇ ਨਾਲ, ਜਿੰਨੀ ਪੀਤੀ ਜਾਏਗੀ। ਫਿਰ ਬਾਕੀ ਆਪਾਂ ਰੱਖ ਦਾਂਗੇ ਇਹਨੂੰ ਫਰਿੱਜ ਦੇ ਵਿੱਚ। ਤੇ ਇੱਧਰ ਆਪਣਾ ਲੱਗ ਗਿਆ ਤੜਕਾ। ਆ ਦੇਖੋ ਜੀ, ਭੁੱਜ ਗਏ ਸਾਡੇ ਪਿਆਜ਼। ਹੁਣ ਥੋੜ੍ਹੇ ਜਿਹੇ ਬਰਾਊਨ ਹੋ ਜਾਣ ਨਾ, ਫਿਰ ਇਹਦੇ ਵਿੱਚ ਆਪਾਂ ਆਪਣਾ ਮਸਾਲਾ ਪਾ ਦਿੰਦੇ ਹਾਂ। ਤੇ ਲਓ ਜੀ, ਇਹਦੇ ਵਿੱਚ ਪਾ ਦਿੰਦੇ ਹਾਂ ਹੁਣ ਆਪਾਂ ਆਪਣੇ ਟੇਸਟ ਅਨੁਸਾਰ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਹਲਦੀ। ਇਹ ਵੀ ਮਸਾਲਾ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਥੋੜ੍ਹਾ ਜਿਹਾ ਨਾ ਕਿਚਨ ਕਿੰਗ ਮਸਾਲਾ ਪਾ ਦਿੰਦੇ ਹਾਂ। ਤੇ ਇਹਦੇ ਵਿੱਚ ਨਾ ਮੈਂ ਪਾਣਾ ਸੀਗਾ, ਸੌਰੀ, ਅਮਚੂਰ, ਤੇ ਅਮਚੂਰ ਨਹੀਂ ਸੀ ਤੇ ਮੇਰੇ ਕੋਲ ਚਟਨੀ ਹੈਗਾ ਵੈਸੇ ਅਮਚੂਰ ਵੀ, ਇਹ ਚਟਨੀ ਪੀਸੀ ਹੋਈ ਅੰਬੀਆਂ ਦੀ, ਤੇ ਮੈਂ ਕਿਹਾ ਇਹ ਵੀ ਪਾ ਦਾਂ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ, ਚੰਗੀ ਤਰ੍ਹਾਂ ਭੁੰਨ ਲਾਂਗੇ।
ਤੇ ਲਓ ਗਾਇਸ, ਸਾਡੇ ਪਿਆਜ਼ ਭੁੱਜ ਗਏ ਸੀ ਚੰਗੀ ਤਰ੍ਹਾਂ ਤੇ ਆਪਾਂ ਹੁਣ ਇਹਦੇ ਵਿੱਚ ਹੀ ਕਰੇਲੇ ਪਾ ਦਿੱਤੇ ਆ ਤੇ ਇਹਨੂੰ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਓ ਜੀ, ਇਹਦੇ ਵਿੱਚ ਹੁਣ ਆਪਾਂ ਕਰੇਲੇ ਰਲਾ ਦਾਂਗੇ। ਇਹ ਪਿਆਜ਼ ਵਾਲੇ ਕਰੇਲੇ ਬਹੁਤ ਟੇਸਟੀ ਬਣਦੇ ਆ, ਬਹੁਤ ਵਧੀਆ ਬਣ। ਲਓ ਜੀ, ਥੋੜ੍ਹੀ ਦੇਰ ਸਿਮ ਤੇ ਢੱਕ ਦਾਂਗੇ, ਚੰਗੀ ਤਰ੍ਹਾਂ ਰਮ ਜੇ ਇਹਦੇ ਵਿੱਚ, ਤੇ ਆਪਾਂ ਫਿਰ ਉਹ ਕਰ ਲਾਂਗੇ ਆਪਾਂ ਹੋਰ ਕੰਮ। ਲਓ ਜੀ, ਬਣ ਕੇ ਹੋ ਗਏ ਸਾਡੇ ਕਰੇਲੇ ਤਿਆਰ। ਇਸ ਤਰ੍ਹਾਂ ਕਰਕੇ ਫਟਾਫਟ ਬਣਾ ਲਿਆ ਕਰੋ ਕਰੇਲੇ, ਜੇਕਰ ਤੁਹਾਡਾ ਮਨ ਕਰੇ ਨਾ। ਤੇ ਨਾਸ਼ਤੇ ਦੇ ਵਿੱਚ ਤਾਂ ਕਰੇਲੇ ਵੈਸੇ ਵੀ ਬਹੁਤ ਸਵਾਦ ਲੱਗਦੇ ਆ, ਜਿਵੇਂ ਦਾਲ ਵਗੈਰਾ ਹੁੰਦੀ ਉਹਦੇ ਨਾਲ ਤਾਂ ਤੁਹਾਨੂੰ ਪਤਾ ਹੀ ਹੈ। ਮੈਂ ਤੇ ਡੇਲੀ ਤੀਸਰੇ ਦਿਨ ਅਲੱਗ-ਅਲੱਗ ਤਰ੍ਹਾਂ ਦੇ ਕਰੇਲੇ ਬਣਾਉਂਦੀ ਰਹਿੰਦੀ ਹਾਂ, ਕਦੀ ਭਰਮੇ, ਕਦੀ ਪਿਆਜ਼ਾਂ ਵਾਲੇ, ਕਦੀ ਕੈਸੇ। ਆਹ ਦੇਖ ਲਓ ਗਾਇਸ, ਸਾਡੀ ਕੜਾਹੀ ਪਿੱਤਲ ਦੀ ਜਿਹੜੀ ਮੈਂ ਯੂਜ਼ ਕਰਦੀ ਹਾਂ ਨਾ, ਕੀ ਹਾਲ ਹੋ ਗਿਆ। ਹੁਣ ਆਪਾਂ ਇਹਨੂੰ ਬਿਲਕੁਲ ਕਰ ਦਾਂਗੇ ਸਾਫ਼। ਤੇ ਇਹਦੇ ਲਈ ਮੈਂ ਪਤਾ ਕੀ ਲੈ ਲਿਆ? ਸਿਰਫ ਨਿੰਬੂ, ਇਹਨੂੰ ਲਾ ਕੇ ਥੋੜ੍ਹੀ ਦੇਰ ਨਾ ਇੱਦਾਂ ਹਰ ਜਗ੍ਹਾ ਨਿੰਬੂ ਲਾ ਕੇ ਰੱਖ ਦਾਂਗੀ। ਫਿਰ ਬਾਅਦ 'ਚ ਇਹਨੂੰ ਥੋੜ੍ਹੀ ਦੇਰ 5-5 ਮਿੰਟ ਰੱਖ ਕੇ ਨਾ, 5-7 ਮਿੰਟ, ਫਿਰ ਬਾਅਦ 'ਚ ਇਹਨੂੰ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਦੇਖਿਓ, ਇਹ ਬਿਲਕੁਲ ਚਮਕ ਕੇ ਕਿੰਨੀ ਸਾਫ਼ ਸੁਥਰੀ ਹੋ ਜਾਏਗੀ। ਇਸ ਤਰ੍ਹਾਂ ਕਰਕੇ ਆਪਾਂ ਨਿੰਬੂ ਲਗਾ ਲੈਣਾ। ਤੇ ਆਹ ਦੇਖੋ ਗਾਇਸ, ਸਿਰਫ ਇੱਕ ਨਿੰਬੂ ਦੇ ਛਿਲਕੇ ਨਾਲ ਹੀ ਦੇਖ ਲਓ ਕਿੰਨਾ ਕਾਲਾਪਨ ਉਤਰ ਰਿਹਾ। ਤੇ ਆਪਾਂ ਪਿੱਤਲ ਦੀ ਕੜਾਹੀ ਯੂਜ਼ ਕਰਦੇ ਹਾਂ ਨਾ, ਬਸ ਇੱਦਾਂ ਆਪਾਂ ਨੂੰ ਨਾਲ ਦੀ ਨਾਲ ਸਾਫ਼ ਕਰਦੇ ਰਹਿਣਾ ਚਾਹੀਦਾ। ਤੇ ਇੱਦਾਂ ਕਰਕੇ ਬਿਲਕੁਲ ਚਮਕ ਆ ਜਾਏਗੀ ਇਹਦੇ ਵਿੱਚ। ਤੇ ਜਦ ਤੱਕ ਸਾਫ਼ ਸੁਥਰੀ ਜਿਹੀ ਨਾ ਹੋਵੇ ਨਾ, ਸੋਹਣੀ ਨਹੀਂ ਲੱਗਦੀ ਹੈਗੀ, ਚਮਕੇ ਨਾ। ਤੇ ਮੈਂ ਤੇ ਆਪਣੀ ਪਰਾਤ ਵਗੈਰਾ ਸਭ ਕੁਛ ਇੱਦਾਂ ਹੀ ਥੋੜ੍ਹੀ ਦੇਰ ਲਾ ਕੇ ਰੱਖ ਦਾਂਗੇ ਹੁਣ ਆਪਾਂ ਇਹਨੂੰ। ਆਹ ਦੇਖੋ, ਇੱਕਦਮ ਆਹ ਕਾਲਾ ਕਾਲਾਪਨ ਸਾਰਾ ਇਹਦਾ ਉਤਰ ਜਾਏਗਾ। ਤੇ ਲੋ ਗਾਇਜ਼, ਇਹਦੇ ਵਿੱਚ ਪਤਾ ਮੈਂ ਕੀ ਪਾਇਆ ਹੁਣ? ਰੇਤਾ, ਥੋੜ੍ਹਾ ਜਿਹਾ ਸਰਫ ਪਾਇਆ। ਰੇਤੇ ਦੇ ਵਿੱਚ ਸਰਫ ਪਾ ਕੇ ਮਾਂਜੋ ਨਾ ਤੇ ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਜਾਂਦੀ ਹੈ। ਆਹ ਦੇਖੋ, ਹੁਣ ਆਪਾਂ ਸਟੀਲ ਵੂਲ ਦੇ ਨਾਲ ਇਹਨੂੰ ਬਿਲਕੁਲ ਸਾਫ਼ ਕਰ ਲਾਂਗੇ ਤੇ ਇੱਕਦਮ ਚਮਕ ਕੇ ਦੇਖਿਓ, ਜਿਵੇਂ ਸੋਨੇ ਵਾਂਗੂ ਬਿਲਕੁਲ ਚਮਕ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਤੁਸੀਂ ਯੂਜ਼ ਕਰਿਆ ਕਰੋ। ਔਰ ਵੈਸੇ ਵੀ ਅੱਜ ਕੱਲ੍ਹ ਸਾਨੂੰ ਇਹੀ ਭਾਂਡੇ ਯੂਜ਼ ਕਰਨੇ ਹੀ ਚਾਹੀਦੇ ਆ। ਤਰੀਕੇ ਨਾਲ ਸਾਫ਼ ਹੋ ਗਈ ਹੈ। ਹੁਣ ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਧੋ ਲਾਂਗੇ। ਆਹ ਦੇਖੋ, ਇੱਕਦਮ ਚਮਕ ਕੇ ਚਮਕ ਜਾਂਦੀ ਹੈ। ਦੇਖੋ, ਬਿਲਕੁਲ ਪਿੱਤਲ ਦੀ ਕੜਾਹੀ ਆਪਾਂ ਇੱਦਾਂ ਸਾਫ਼ ਕਰ ਸਕਦੇ ਹਾਂ। ਤੇ ਆ ਵੇਖੋ ਜੀ, ਆਪਾਂ ਚਮਕਾਤੀ ਕੜਾਹੀ ਆਪਣੀ ਸੋਨੇ ਵਾਂਗੂ। ਪਿੱਤਲ ਦੀ ਕੜਾਹੀ ਨੂੰ ਵੀ ਆਪਾਂ ਸੋਨੇ ਦੀ ਤਰ੍ਹਾਂ ਚਮਕਾ ਸਕਦੇ ਹਾਂ, ਹਾਂ, ਪਰ ਮਿਹਨਤ ਜ਼ਰੂਰ ਲੱਗਦੀ ਹੈ ਜੀ। ਔਰ ਦੇਖਿਆ, ਇੱਦਾਂ ਚਮਕਾਈ ਹੈ ਮੈਂ ਕੜਾਹੀ। ਤੇ ਇੱਦਾਂ ਹੀ ਮੈਂ ਆਪਣੀ ਪਰਾਤ ਜਿਹੜੀ ਪਿੱਤਲ ਦੀ ਆ ਨਾ, ਤੇ ਮੈਂ ਜ਼ਿਆਦਾਤਰ ਭਾਂਡੇ ਬਹੁਤ ਯੂਜ਼ ਕਰਦੀ ਹਾਂ। ਵੈਸੇ ਇਹ ਵਾਲੇ ਹੁਣ ਅੱਜ ਕੱਲ੍ਹ ਮਿੱਟੀ ਦੇ ਤੇ ਕੈਨ ਦੇ ਭਾਂਡੇ ਬੋਲਦੇ ਨੇ ਆਪਾਂ ਇਹਨਾਂ ਨੂੰ, ਹੈ ਨਾ। ਤੇ ਆਹ ਦੇਖੋ ਜੀ, ਮੈਨੂੰ ਤੇ ਸੱਚੀ ਆਪਣੇ ਭਾਂਡੇ ਇੱਦਾਂ ਦੇ ਦੇਖ ਕੇ ਬੜੇ ਅੱਛਾ ਲੱਗਦਾ, ਪਰ ਮੈਨੂੰ ਕਈ ਵਾਰੀ ਹੁੰਦਾ ਨਾ, ਜਿਹੜਾ ਭਾਂਡਾ ਕਾਲਾ ਹੋ ਜਾਏ ਤੇ ਮਾਂਜਣਾ ਬੜਾ ਔਖਾ ਹੁੰਦਾ। ਚੁੱਲ੍ਹੇ ਦੇ ਭਾਂਡਿਆਂ ਤੇ ਤਾਂ ਬਹੁਤ ਮੁਸ਼ਕਲ ਹੁੰਦੀ ਹੈ। ਤੇ ਲਓ ਜੀ, ਆਪਾਂ ਕਰ ਲਈ ਆਪਣੀ ਰਸੋਈ ਦੀ ਸਫਾਈ ਤੇ ਇੱਧਰ ਮਾਂਜ ਲਈ ਪਿੱਤਲ ਦੀ ਕੜਾਹੀ।
ਤੇ ਆਹ ਦੇਖੋ ਜੀ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਕਈ ਭੈਣਾਂ ਨੂੰ ਦਿੱਕਤ ਹੁੰਦੀ ਹੈ ਨਾ, ਜਿਵੇਂ ਨਿੰਬੂ ਦੇ ਛਿਲਕੇ ਬਚੇ ਹੁੰਦੇ ਨਾ, ਬਿਲਕੁਲ ਨਾ ਸੁੱਟਿਆ ਕਰੋ ਤੁਸੀਂ, ਠੀਕ ਹੈ? ਧਿਆਨ ਨਾਲ ਉਹਨਾਂ ਨੂੰ ਨਾ ਇੱਦਾਂ ਕਦੀ ਨਾ ਸੁੱਟਿਆ ਕਰੋ, ਰੱਖ ਲਿਆ ਕਰੋ। ਵੇਸਟੇਜ ਕੋਈ ਗੱਲ ਨਹੀਂ, ਭਿਉਂ ਕੇ ਰੱਖ ਦਿਆ ਕਰੋ ਤੁਸੀਂ। ਤੇ ਇੱਦਾਂ ਸਾਫ਼ ਕਰਿਆ ਕਰੋ ਆਪਣੇ ਭਾਂਡੇ। ਇਹ ਵੀ ਇੱਕ ਤਰ੍ਹਾਂ ਦਾ ਲਿਕਵਿਡ ਬਣ ਜਾਂਦਾ ਮਿਕਸੀ ਦੇ ਵਿੱਚ। ਤੇ ਲੋ ਗਾਇਸ, ਇਸੇ ਕੜਾਹੀ ਦੇ ਵਿੱਚ ਹੁਣ ਆਪਾਂ ਕਰ ਲੈਂਦੇ ਹਾਂ ਆਪਣਾ ਘਿਓ ਗਰਮ। ਤੇ ਇੱਧਰ ਕੱਢਿਆ ਸੀ ਮੱਖਣ, ਤੇ ਦੇਖ ਲਓ ਗਰਮੀ ਦੀ ਵਜ੍ਹਾ ਨਾਲ ਮੱਖਣ ਵੀ ਕਿੰਨਾ ਪਿਘਲਿਆ ਪਿਆ। ਤੇ ਹੁਣ ਆਪਾਂ ਇਹਨੂੰ ਕਰਾਂਗੇ ਚੁੱਲ੍ਹੇ ਤੇ ਗਰਮ। ਤੇ ਲੋ ਗਾਇਸ, ਇੱਧਰ ਬਣਾਉਣ ਲੱਗੀ ਸੀ ਫੁਲਕੇ ਤੇ ਨਾਲ ਬਣਾਉਣ ਲੱਗੀ ਸੀ ਪਰੌਂਠੀਆਂ। ਜਿਹਨੇ ਪਰੌਂਠੀਆਂ ਖਾਣੀਆਂ ਪਰੌਂਠੀਆਂ ਖਾਣਗੇ, ਜਿਹਨੇ ਫੁਲਕੇ ਖਾਣੇ ਫੁਲਕੇ ਖਾਣਗੇ ਕਰੇਲਿਆਂ ਦੇ ਨਾਲ। ਕਰੇਲੇ ਬਣ ਗਏ ਨਾ ਸਾਡੇ। ਤੇ ਲਓ ਜੀ, ਆਹ ਦੇਖੋ ਜੀ, ਰੋਟੀ ਬਣ ਕੇ ਹੋ ਗਈ ਤਿਆਰ। ਲੱਸੀ, ਕਰੇਲੇ ਤੇ ਪਰੌਂਠੀ ਤੇ ਨਾਲ ਮੱਖਣ। ਆ ਜਾਓ, ਜਿਹਨੇ ਜਿਹਨੇ ਖਾਣੀ ਹੈ ਤੁਸੀਂ ਖਾ ਲਓ। ਲੋ ਗਾਇਸ, ਇੱਧਰ ਬਲ ਗਈ ਸੀ ਅੱਗ, ਮੈਂ ਕਿਹਾ ਚਲੋ ਇੱਥੇ ਤੇ ਨਾ ਅੱਜ ਘਿਓ ਗਰਮ ਕਰ ਲੈਂਦੇ ਹਾਂ। ਬਹੁਤ ਦਿਨਾਂ ਬਾਅਦ ਚੁੱਲ੍ਹਾ ਬਾਲਿਆ ਅੱਜ ਮੈਂ, ਤੇ ਬਸ ਘਿਓ ਦੇ ਨਾ ਟਾਈਮ ਵੀ ਲੱਗ ਜਾਂਦਾ ਤੇ ਗੈਸ ਵੀ ਬਹੁਤ ਜ਼ਿਆਦਾ ਬਲਦੀ ਹੈ। ਇਸ ਕਰਕੇ ਮੈਂ ਕਿਹਾ ਚਲੋ ਚੁੱਲ੍ਹੇ ਤੇ ਆਪਣਾ ਆਰਾਮ ਨਾਲ ਹੋ ਹੀ ਜਾਏਗਾ ਮੱਠੀ ਮੱਠੀ ਅੱਗ ਤੇ। ਆਪਾਂ ਹੁਣ ਧਰਤਾ, ਬਾਕੀ ਹੋਰ ਕੰਮ ਬਹੁਤ ਸਾਰੇ ਹੋ ਜਾਣਗੇ ਜਦ ਤੱਕ ਇਹ ਆਪਣਾ ਮੱਠੀ ਮੱਠੀ ਅੱਗ ਤੇ ਬਣ ਜਾਏਗਾ ਘਿਓ ਸਾਡਾ। ਘਿਓ ਬਣ ਕੇ ਹੋ ਜਾਊਗਾ ਤਿਆਰ। ਤੇ ਲੋ ਗਾਇਸ, ਆਹ ਦੇਖੋ ਰੇਜਾ ਪੈਣ ਲੱਗ ਗਿਆ ਸੀਗਾ ਤੇ ਘਿਓ ਬਣਨ ਲੱਗ ਗਿਆ ਸੀ। ਇਹਦੇ 'ਚ ਸੀ ਥੋੜ੍ਹੀ ਲੱਸੀ, ਮੈਂ ਕਿਹਾ ਚੱਲ ਸੜ ਜੇਗੀ ਆਪਣਾ। ਹੁਣ ਰੇਜਾ ਪੈ ਗਿਆ ਨਾ, ਹੁਣ ਇਹਦੇ ਵਿੱਚ ਕੜਛੀ ਰੱਖ ਦਾਂਗੇ, ਹੁਣ ਆਪਣੇ ਆਪ ਬਣਦਾ ਰਹੇਗਾ। ਇੱਕ ਅੱਧੀ ਬਾਰਿਸ਼ ਹੋ ਜੇ ਨਾ, ਫਿਰ ਮੌਸਮ ਬਦਲ ਜਾਂਦਾ ਹੁੰਦਾ। ਤੇ ਜਿਹੜੀ ਗਰਮੀ ਇੰਨੀ ਚੱਲਦੀ ਹੈ ਪਈ ਨਾ, ਇਹ ਗਰਮੀ ਬਿਮਾਰ। ਔਰ ਗਾਇਸ, ਤੁਹਾਡੇ ਲਈ ਸਪੈਸ਼ਲ ਮੈਂ ਦੱਸਾਂ, ਗਰਮੀ ਦੇ ਵਿੱਚ ਤੁਸੀਂ ਲੱਸੀ ਜ਼ਰੂਰ ਪੀਆ ਕਰੋ ਜਿੰਨਾ ਹੋ ਸਕੇ। ਚਾਹ ਤਾਂ ਤੁਸੀਂ ਬਿਲਕੁਲ ਹੀ ਨਾ ਪੀਆ ਕਰੋ। ਚਾਹ ਦੇ ਸ਼ੌਕੀਨ, ਪੰਜਾਬੀ ਤਾਂ ਵੈਸੇ ਵੀ ਚਾਹ ਦੇ ਸ਼ੌਕੀਨ ਹੁੰਦੇ, ਮੈਨੂੰ ਵੀ ਆਦਤ ਹੈ ਵੀ ਚਾਹੇ ਜ਼ਿਆਦਾ ਨਾ ਮਿਲੇ, ਸਿਰਫ ਦੋ ਘੁੱਟ ਮਿਲ ਜਾਵੇ ਚਾਹ ਦੀ। ਸਿਰਫ ਸਵੇਰੇ ਜ਼ਰੂਰ ਹੁੰਦੀ ਹੈ, ਮੈਨੂੰ ਥੋੜ੍ਹਾ ਲਾਲਚ ਹੁੰਦਾ ਜਦੋਂ ਉੱਠਦੀ ਹੁੰਦੀ ਹਾਂ ਨਾ ਮੈਂ ਪਾਠ ਪੂਜਾ ਕਰਕੇ, ਫਿਰ ਮੈਨੂੰ ਹੁੰਦਾ ਚਾਹੇ ਦੋ ਘੁੱਟਾਂ ਚਾਹ ਦੀਆਂ ਮਿਲ ਜਾਣ, ਪਰ ਲੱਸੀ ਤਾਂ ਤੁਸੀਂ ਤਿੰਨੋਂ ਟਾਈਮ ਕੋਸ਼ਿਸ਼ ਕਰਿਆ ਕਰੋ ਗਰਮੀ ਦੇ ਵਿੱਚ ਲੱਸੀ ਦਹੀਂ ਜਿੰਨਾ ਖਾਧਾ ਜਾਵੇ ਓਨਾ ਹੀ ਕਰਿਆ ਕਰੋ। ਲੱਸੀ ਦਾ ਰਾਇਤਾ ਬਣਾਇਆ ਕਰੋ ਅਲੱਗ-ਅਲੱਗ ਤਰੀਕਿਆਂ ਨਾਲ।
ਤੇ ਲਓ ਜੀ, ਇੱਧਰ ਦੇਖ ਲਓ ਕਿੰਨੀ ਗਰਮੀ ਹੋ ਗਈ ਤੇ ਆਪਣੀ ਰਸੋਈ ਦਾ ਕੰਮ ਤਿੰਨੋਂ ਟਾਈਮ ਸਾਡੇ ਤਾਂ ਇਹੀ ਕੰਮ ਹੈ ਜੀ। ਸਵੇਰ ਦਾ ਨਿਬੜਦਾ, ਸ਼ਾਮ ਦਾ, ਨਾ ਸੌਰੀ, ਦੁਪਹਿਰ ਦਾ, ਦੁਪਹਿਰ ਦਾ ਨਿਬੜਦਾ ਤੇ ਸ਼ਾਮ ਦਾ। ਤੇ ਗਾਇਜ਼, ਇੱਕ ਤੁਹਾਡੇ ਅੱਗੇ ਸਪੈਸ਼ਲ ਮੈਂ ਦੱਸਾਂ, ਜਦੋਂ ਲੱਸੀ ਬਣਾਉਂਦੇ ਹੁੰਦੇ ਹੋ ਨਾ ਤੁਸੀਂ, ਤੇ ਕਾੜ੍ਹਨੀ ਨੂੰ ਨਾ ਧੋ ਕੇ ਧੁੱਪ ਲਗਵਾ ਲਿਆ ਕਰੋ, ਨਹੀਂ ਤੇ ਬੜੀ ਮਹਿਕ ਜਿਹੀ ਹੋਣੀ ਸ਼ੁਰੂ ਹੋ ਜਾਂਦੀ, ਉੱਲੀ ਲੱਗ ਜਾਂਦੀ ਹੈ ਫਿਰ ਸਾਡੇ ਮਿੱਟੀ ਦੇ ਭਾਂਡੇ ਨੂੰ। ਮਿੱਟੀ ਦਾ ਭਾਂਡਾ ਹੋਇਆ, ਪਿੱਤਲ ਦਾ ਭਾਂਡਾ ਹੋਇਆ, ਸਾਨੂੰ ਬਹੁਤ ਧਿਆਨ ਨਾਲ ਰੱਖਣਾ ਚਾਹੀਦਾ ਹੈ। ਤੇ ਇਹ ਚੀਜ਼ਾਂ ਅੱਜ ਕੱਲ੍ਹ ਸਾਨੂੰ ਖਾਸ ਕਰ ਵਰਤਣੀਆਂ ਚਾਹੀਦੀਆਂ ਸਪੈਸ਼ਲੀ। ਤੇ ਬਾਕੀ ਮੈਂ ਗਰਮੀ ਦੇਖ ਲਓ ਕਿੰਨੀ ਹੋਈ ਪਈ ਹੈ। ਹੁਣ ਕੰਮ ਨਿਬੇੜ ਕੇ ਥੋੜ੍ਹੀ ਦੇਰ ਕਰਾਂਗੇ ਆਪਾਂ ਰੈਸਟ। ਬਾਕੀ ਹਾਲੇ ਤਾਂ ਕੱਪੜੇ ਵੀ ਸੁੱਕਣੇ ਪਾਣੇ ਆ ਜੀ। ਮਸ਼ੀਨ ਲਾਈ ਸੀ ਅੱਜ ਮੈਂ, ਮਸ਼ੀਨ ਨਾਲ ਵੀ ਧੋਂਦੀ ਆ। ਮੈਨੂੰ ਬਹੁਤ ਕਮੈਂਟ ਕਰਦੇ ਆ ਨਾ ਕਿ ਮਸ਼ੀਨ ਨਾਲ ਧੋਇਆ ਕਰੋ। ਮੈਂ ਮਸ਼ੀਨ ਨਾਲ ਵੀ ਕੱਪੜੇ ਧੋਂਦੀ ਹੁੰਦੀ ਆ। ਮੇਰੀ ਮਸ਼ੀਨ ਬੜੀ ਪੁਰਾਣੀ ਹੋ ਗਈ ਹੈ ਜੀ, ਹਾਲੇ ਥੋੜ੍ਹੀ ਮੇਰੀ ਹਿੰਮਤ ਨਹੀਂ ਬਣ ਰਹੀ ਨਵੀਂ ਮਸ਼ੀਨ ਲੈਣ ਦੀ। ਜਦੋਂ ਲਵਾਂਗੀ ਤੇ ਵਾਹਿਗੁਰੂ ਅੱਗੇ ਅਰਦਾਸ ਤਾਂ ਕਰਦੀ ਹੁੰਦੀ ਆ, ਬਾਬਾ ਜੀ ਦੇਣਗੇ। ਬਾਕੀ ਤੁਸੀਂ ਵੀ ਅਰਦਾਸ ਕਰਿਆ ਕਰੋ। ਬਸ ਇੱਕ ਮਸ਼ੀਨ ਲੈਣੀ ਹੁਣ ਮੈਂ ਨਵੀਂ, ਬਹੁਤ ਦਿਲ ਕਰਦਾ ਪਿਆ ਮੇਰਾ। ਇਹ ਮਸ਼ੀਨ ਬਹੁਤ ਪੁਰਾਣੀ ਹੋ ਗਈ ਮੇਰੀ, ਬੜੇ ਸਾਲ ਪੁਰਾਣੀ, 15 ਸਾਲ ਪੁਰਾਣੀ ਹੋ ਗਈ, ਦੇਖ ਲਓ ਤੇ ਮੇਰੀ ਮਸ਼ੀਨ। ਆਹ ਦੇਖੋ, ਇਹ ਲੱਗੇ ਹੋਏ ਸੀ ਉੱਪਰ ਸਾਡੇ ਪੌਦ ਲੱਗੀ ਹੋਈ ਸੀ, ਅੱਜ ਮੈਂ ਤੋੜ ਕੇ ਲੈ ਆਈ ਆ ਤੇ ਮੈਂ ਲਾ ਲਏ ਨੇ ਸਾਰੇ ਬੂਟੇ। ਜੇਕਰ ਤੁਸੀਂ ਵੀ, ਤੁਹਾਡੇ ਵੀ ਅੱਜ ਕੱਲ੍ਹ ਪੌਦ ਵਗੈਰਾ ਹੋ ਜਾਂਦੀ ਹੈ ਨਾ, ਤੇ ਤੁਸੀਂ ਵੀ ਇਹਨੂੰ ਇਦਾਂ ਹੀ ਲਾ ਸਕਦੇ ਹੋ। ਮੈਂ ਤੇ ਬਹੁਤ ਸਾਰੇ ਗਮਲੇ ਜਿਹੜੇ ਖਾਲੀ ਸੀ ਨਾ, ਸਾਰੇ ਗਮਲਿਆਂ 'ਚ ਲਾ ਛੱਡੀ ਹੁਣ। ਤੇ ਆਹ ਦੇਖੋ, ਤੇ ਜੇਕਰ ਤੁਸੀਂ ਆਹ ਲਾਉਂਦੇ ਹੋ ਨਾ, ਤੇ ਇਹਨੂੰ ਇਦਾਂ ਉੱਪਰੋਂ ਦੀ ਨਾ, ਇੱਥੋਂ ਇਹਨੂੰ ਪਿੰਚ ਕਰ ਦਿਆ ਕਰੋ, ਇੱਥੋਂ ਦੀ ਲਾਣ ਲੱਗਿਆ, ਠੀਕ ਹੈ। ਇਹਦੀ ਬਹੁਤ ਵਧੀਆ ਐਨ ਮਤਲਬ ਕੀ ਕਹਿ ਦਿੰਦੇ ਹੁੰਦੇ, ਉੱਪਰੋਂ ਮਤਲਬ ਵਧੀਆ ਹੋ ਜਾਂਦਾ, ਐਨ ਵਧੀਆ ਜੀ ਗਰੋਥ ਹੋ ਜਾਂਦੀ ਹੈ। ਆਹ ਦੇਖੋ, ਇਦਾਂ ਪਿੰਚ ਕਰ ਦਿਆ ਕਰੋ, ਇਹਦੀ ਗਰੋਥ ਬਹੁਤ ਅੱਛੀ ਹੋ ਜਾਂਦੀ ਹੈ। ਮੈਂ ਤੇ ਸਾਰਿਆਂ 'ਚ ਲਾਤੇ ਜਿਹੜੇ ਖਾਲੀ ਸੀ ਨਾ। ਅੱਜ ਤਾਂ ਮੈਂ ਬੂਟਿਆਂ ਦੀ, ਅੱਜ ਮੈਂ ਬਹੁਤ ਸਾਰੇ ਕੰਮ ਜਿਹੜੇ ਕਰਨੇ ਵੀ ਨੇ ਤੇ ਕਰ ਵੀ ਲਏ ਨੇ। ਤੇ ਸਵੇਰ ਤੋਂ ਲੈ ਕੇ ਦੇਖ ਲਓ ਕਿੰਨੇ ਕਿੰਨੇ ਕੰਮ ਹੋ ਜਾਂਦੇ, ਜਿੰਨੀ ਮਰਜ਼ੀ ਗਰਮੀ ਹੋਵੇ, ਸਾਡੇ ਤਾਂ ਭਾਈ ਕੋਈ ਨਾ ਛੁੱਟੀ ਨਾ ਕੁਛ।
ਮੇਰਾ ਤਾਂ ਉਹ ਕੰਮ ਹੈ ਜੀ, ਇੱਕ ਜਾਣ ਨੂੰ ਸੌ ਸਿਆਪੇ। ਸਾਨੂੰ ਤਾਂ ਕੰਮ ਹੀ ਬਹੁਤ ਹੁੰਦੇ ਆ।
ਇੱਧਰ ਘਿਓ ਗਰਮ ਕੀਤਾ ਸੀ ਨਾ, ਤੇ ਚੁੱਲ੍ਹਾ ਹੁਣ ਠੰਡਾ ਹੋ ਗਿਆ ਤੇ ਹੋਣ ਲੱਗੀ ਸੀਗੀ। ਮੈਂ ਕਿਹਾ ਚਲੋ ਲਿਪ ਦਿੰਦੀ ਹਾਂ, ਨਾਲੇ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਫਿਰ ਨਾ ਬੁਰਾ ਲੱਗਦਾ ਚੁੱਲ੍ਹਾ। ਤੇ ਦੇਖ ਲਓ ਠੰਡਾ ਹੋ ਗਿਆ ਹੁਣ ਵੈਸੇ ਤਾਂ। ਤੇ ਆਹ ਦੇਖੋ ਜੀ, ਥੋੜਾ ਗਰਮ ਹੈ ਵੈਸੇ ਚੁੱਲ੍ਹਾ ਹਲੇ। ਤੇ ਕਹਿ ਤਾਂ ਦਿੰਦੇ ਆ ਨਾ ਚੁੱਲ੍ਹਿਆਂ ਦੇ ਕੰਮ, ਚੁੱਲ੍ਹਿਆਂ ਦੇ ਕੰਮ 'ਚ ਦੇਖ ਲਓ ਸਾਡੇ ਕੀ ਹਾਲ ਹੁੰਦੇ ਨੇ। ਆਹ ਦੇਖ ਲਓ, ਹੱਥਾਂ ਦਾ ਹਾਲ ਦੇਖੋ, ਇਦਾਂ ਸਾਡੇ ਹੱਥ ਕਾਲੇ ਹੋ ਜਾਂਦੇ ਨੇ। ਤੇ ਚੁੱਲ੍ਹੇ ਨੂੰ ਲਿਪਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਚੁੱਲ੍ਹਾ ਲਿਪੇ ਬਿਨਾਂ ਬੁਰਾ ਲੱਗਦਾ ਹੈ। ਤੇ ਆਪਾਂ ਹੁਣ ਇਹਨੂੰ ਲਿਪ ਦਾਂਗੇ ਜੀ। ਚੁੱਲ੍ਹਾ ਲੈ ਗਈ ਸੀਗੀ ਮੈਂ ਉੱਥੇ ਖਰੜ, ਲਾਇਆ ਨਹੀਂ ਹਾਲੇ।
ਬੜੀ ਸੋਹਣੀ ਖੁਸ਼ਬੂ ਆਉਂਦੀ ਜਦੋਂ ਚੁੱਲ੍ਹਾ ਲਿਪਦੇ ਆ ਨਾ ਆਪਾਂ, ਮੈਨੂੰ ਤਾਂ ਬੜੀ ਅੱਛੀ ਖੁਸ਼ਬੂ ਲੱਗਦੀ। ਜਦੋਂ ਬਾਰਿਸ਼ ਪੈਂਦੀ, ਉਦੋਂ ਮਿੱਟੀ ਦੀ ਬੜੀ ਅੱਛੀ ਅੱਛੀ ਖੁਸ਼ਬੂ ਲੱਗਦੀ। ਤੈਨੂੰ ਨਹੀਂ ਲੱਗਦੀ ਅੰਮ੍ਰਿਤ?
ਲੱਗਦੀ ਹੈ।
ਖੁਸ਼ਬੂ? ਖੁਸ਼ਬੂ ਹੁੰਦੀ ਕੀ ਹੈ? ਹੈਂ? ਮਹਿਕ, ਸਮੈਲ।
ਇਹ ਤਾਂ ਸਾਨੂੰ ਪਤਾ।
ਪਤਾ ਨਹੀਂ? ਪਤਾ ਹੈ? ਅੱਛਾ ਜੀ, ਅੰਮ੍ਰਿਤ ਕੋ ਪਤਾ ਹੈ ਜੀ ਸਭ ਕੁਛ, ਪਰ ਅੰਮ੍ਰਿਤ ਬੋਲਦੀ, ਉੱਦਾਂ ਬਹੁਤ ਬੋਲਦੀ ਅੰਮ੍ਰਿਤ। ਇਹ ਸਾਡੀ ਅੰਮ੍ਰਿਤ ਉੱਦਾਂ ਬਹੁਤ ਬੋਲਦੀ ਹੈ, ਜਦੋਂ ਬੁਲਾਓ ਨਾ, ਫਿਰ ਇਹ ਨਖਰੇ ਨਾਲ ਬੋਲਦੀ।
ਸਾਡੇ ਤਾਂ ਪਿੰਡਾਂ ਦੇ ਗਾਇਸ ਇੰਨੇ ਕੰਮ ਹੁੰਦੇ, ਇੰਨੇ ਕੰਮ ਹੁੰਦੇ ਆ ਨਾ ਜੇ ਇੱਕ ਕੰਮ ਕਰੋ ਦੂਜਾ ਤਿਆਰ, ਦੂਜਾ ਕਰੋ ਤੀਜਾ ਤਿਆਰ। ਸਾਰਾ ਦਿਨ ਨਿੱਕੇ ਨਿੱਕੇ ਬਹੁਤ ਸਾਰੇ ਕੰਮ ਹੋ ਜਾਂਦੇ ਆ। ਤੇ ਵੈਸੇ ਤਾਂ ਸੱਚੀ ਪੁੱਛੋ, ਕੰਮ ਕਰਨ ਲੱਗੋ ਤੇ ਸਾਰਾ ਦਿਨ ਵਿਹਲ ਹੀ ਨਹੀਂ ਮਿਲਦੀ ਹੈਗੀ। ਪਰ ਕੀ ਕਰੀਏ ਜੀ, ਸਾਡੀਆਂ ਡਿਊਟੀਆਂ ਹੈ ਨਾ, ਸਾਡਾ ਤਾਂ ਕੋਈ ਸੰਡੇ ਹੀ ਨਹੀਂ ਹੁੰਦਾ ਜਿਹੜੀ ਛੁੱਟੀ ਹੋ ਜੇ।
ਮੇਰੇ ਹੱਥ ਨਹੀਂ ਸਾਫ਼ ਹੋਏ, ਕਾਲੇ ਰਹਿ ਗਏ ਥੋੜ੍ਹੇ। ਤੇ ਲਓ ਗਾਇਜ਼, ਇੱਧਰ ਥੋੜ੍ਹੇ ਜਿਹੇ ਕੱਪੜੇ ਸੀਗੇ, ਮੈਂ ਕਿਹਾ ਚਲੋ ਪ੍ਰੈਸ ਕਰ ਲਾਂ, ਕਿਉਂਕਿ ਕਾਟਨ ਦੇ ਸੂਟ ਅੱਜ ਕੱਲ੍ਹ ਆਪਾਂ ਗਰਮੀਆਂ 'ਚ ਪਾਉਂਦੇ ਆ ਨਾ, ਥੋੜ੍ਹੇ ਵੱਟੋ ਵੱਟ ਹੋ ਜਾਂਦੇ ਆ। ਤੇ ਬਾਕੀ ਜਿਹੜੇ ਭੈਣ ਭਰਾ ਮੇਰੇ ਨਾਲ ਨਵੇਂ ਜੁੜਦੇ ਆ, ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਕਰਦੀ ਹੁੰਦੀ ਆ, ਇੱਕ ਤਾਂ ਮੈਨੂੰ ਆਪਣਾ ਸ਼ਹਿਰ ਜ਼ਰੂਰ ਦੱਸਿਆ ਕਰੋ ਤੇ ਇੱਕ ਆਪਣਾ ਨਾਮ ਜ਼ਰੂਰ ਦੱਸਿਆ ਕਰੋ, ਕਿਉਂਕਿ ਕਈ ਵਾਰੀ ਆਈਡੀ ਜਿਹੜੀ ਆਉਂਦੀ ਹੈ ਨਾ, ਯੂਜ਼ਰ ਆਈਡੀ ਆਉਂਦੀ ਹੁੰਦੀ ਹੈ, ਕਈਆਂ ਦਾ ਨਾਮ ਨਹੀਂ ਹੁੰਦਾ, ਪਤਾ ਨਹੀਂ ਲੱਗਦਾ ਹੈਗਾ। ਤੇ ਮੈਨੂੰ ਬੜਾ ਅੱਛਾ ਲੱਗਦਾ ਜਿਹਦਾ ਕਮੈਂਟ ਵਧੀਆ ਹੁੰਦਾ, ਮੈਂ ਬੋਲਦੀ ਵੀ ਜ਼ਰੂਰ ਆ। ਬਾਕੀ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰਾ ਧੰਨਵਾਦ ਤੁਹਾਡਾ ਮੈਨੂੰ ਇੰਨਾ ਸਪੋਰਟ ਕਰਨ ਲਈ, ਮੈਨੂੰ ਇੰਨਾ ਪਿਆਰ ਦੇਣ ਲਈ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਬਹੁਤ ਸਾਰੀਆਂ ਤੁਹਾਡੇ ਬੱਚੇ ਸਾਰੇ ਤਰੱਕੀਆਂ ਦੇਣ, ਪਰਮਾਤਮਾ ਤੁਹਾਡੇ ਨਾਲ ਹਮੇਸ਼ਾ ਤੁਹਾਡੇ ਅੰਗ ਸੰਗ ਸਹਾਈ ਰਹੇ। Thank you. ਬਹੁਤ ਅੱਛਾ ਲੱਗਦਾ ਮੈਨੂੰ, ਬਹੁਤ ਅੱਛੇ ਅੱਛੇ ਜਦੋਂ ਭੈਣ ਭਰਾ ਜੁੜਦੇ ਆ ਨਾ, ਤੇ ਡੇਲੀ ਰੂਟੀਨ ਦੇ ਜੋ ਕੰਮ ਹੁੰਦੇ ਆ, ਦੇਖੋ ਜੀ ਮੈਂ ਤਾਂ ਡੇਲੀ ਰੂਟੀਨ ਦੇ ਕੰਮ ਸ਼ੇਅਰ ਕਰ ਸਕਦੀ ਹਾਂ, ਬਾਕੀ ਜੋ ਬਣਾਉਂਦੀ ਆ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਆ। ਤੇ ਠੀਕ ਹੈ ਜੀ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।